ਇੱਧਰ ਆਪਾਂ ਮੁੜਿਆ ਸੀ ਦੂਸਰੇ ਪਾਸੇ, ਅੱਗੇ ਲੰਘ ਗਏ ਸੀਗੇ। ਇੱਧਰ ਆ ਗੁਰਦੁਆਰਾ ਸਾਹਿਬ ਕੀਰਤਪੁਰ ਸਾਹਿਬ, ਜਿਹੜਾ ਮੇਨ ਗੁਰਦੁਆਰਾ ਸਾਹਿਬ ਆ। ਆਪਾਂ ਜਾਣਾ ਹੁਣ ਗੁਰੂ ਘਰ। ਪਾਣੀ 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 ਪਾਣੀ। ਸਾਈਨ ਬੋਰਡ ਨੇ ਆਪਣਾ ਸਵਾਗਤ ਕਰਤਾ ਕੀਰਤਪੁਰ ਸਾਹਿਬ ਵਿਖੇ। ਹੁਣ ਆਪਾਂ ਪਹੁੰਚ ਚੁੱਕੇ ਹਾਂ, ਅੱਗੇ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ। ਮੁੜਦੇ ਮੁੜਾਉਂਦੇ ਰਸਤੇ ਪੁੱਛਦੇ ਪੁਛਾਉਂਦੇ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਕੀਰਤਪੁਰ ਸਾਹਿਬ। ਵਾਹ ਤੇਰਾ ਡਰਾਈਵਰ। ਸਾਹਮਣੇ ਗੁਰਦੁਆਰਾ ਸਾਹਿਬ। ਤੇ ਆਪਾਂ ਸਭ ਤੋਂ ਪਹਿਲਾਂ ਲੱਭਣੀ ਆ ਪਾਰਕਿੰਗ ਇੱਥੇ। ਆਹ ਦੇਖੋ ਜਿਹੜੇ ਆ ਬਰਤਨ ਪਏ ਨੇ ਨਾ, ਆਹ ਜਿਹੜੇ ਬਣਾਏ ਹੋਏ, ਇਕੱਠੇ ਕੀਤੇ ਹੋਏ, ਤੇ ਇਹ ਬਰਤਨ ਨੇਗੇ ਜਿਹੜੇ ਮਤਲਬ ਇੱਥੇ ਫੁੱਲ ਪਾਉਂਦੇ ਆ ਨਾ ਲੋਕ, ਅਸਥੀਆਂ ਫੁੱਲ ਪਾਉਣ ਲੱਗੇ ਜਾਂਦੇ ਹੋਏ ਲੋਕ ਨਿਸ਼ਾਨੀਆਂ ਲਿਆਂਦੇ ਆ। ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ। ਮੋਟਰਸਾਈਕਲ ਪਾਰਕ ਲਾ ਕੇ ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਵਾਲੇ ਪਾਸੇ। ਇੱਧਰਲੇ ਪਾਸੇ ਦਰਬਾਰ ਸਾਹਿਬ ਦਾ ਮੇਨ ਗੇਟ ਆ, ਉਸ ਪਾਸੇ ਆਪਾਂ ਚੱਲਦੇ ਹਾਂ, ਨਤਮਸਤਕ ਹੁੰਦੇ ਹਾਂ ਤੇ ਨਾਲੇ ਫਿਰ ਤੁਹਾਨੂੰ ਇਤਿਹਾਸ ਤੋਂ ਵੀ ਜਾਣੂ ਕਰਾਉਣੇ ਆ। ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਬਿਲਡਿੰਗ ਦਰਬਾਰ ਸਾਹਿਬ। ਹਾਂਜੀ ਸੰਗਤ ਜੀ, ਹੁਣ ਆਪਾਂ ਇਸ ਸਥਾਨ ਤੇ ਖੜੇ ਹਾਂ, ਗੁਰਦੁਆਰਾ ਸਾਹਿਬ ਪਤਾਲਪੁਰੀ। ਇੱਥੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਸ੍ਰੀ ਗੁਰੂ ਹਰਰਾਏ ਜੀ, ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਦਾ ਸੰਸਕਾਰ ਇੱਥੇ ਇਸ ਸਥਾਨ ਤੇ ਕੀਤਾ ਗਿਆ ਸੀ ਤੇ ਇਹ ਸਥਾਨ ਗੁਰਦੁਆਰਾ ਕੀਰਤਪੁਰ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਆ। ਵੈਸੇ ਤਾਂ ਕੀਰਤਪੁਰ ਸਾਹਿਬ ਨਗਰ ਵਿੱਚ ਹੋਰ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਜਾਂ ਇਤਿਹਾਸਕ ਸਥਾਨ ਹੈਗੇ ਨੇ, ਪਰ ਗੁਰਦੁਆਰਾ ਪਤਾਲਪੁਰੀ ਸਾਹਿਬ ਇਹ ਧਰਤੀ ਸਾਡੇ ਛੇ ਗੁਰੂ ਸਾਹਿਬਾਨ ਦੇ ਚਰਨ ਛੋਹ ਧਰਤੀ ਆ। ਇੱਥੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਪੀਰ ਬੁੱਢਣ ਸ਼ਾਹ ਨੂੰ ਇੱਥੇ ਹੀ ਮਿਲੇ ਸੀ।
ਸੁਣ ਸੁਣ ਗੰਢੀਐ ਲਿਖ ਪੜ ਦੂਜੈ ਪਾਰ। ਸੁਣ।
ਉਧਰ ਸਾਹਮਣੇ ਰਸਤਾ ਹੈਗਾ, ਉਹ ਜਿੱਥੇ ਅਸਥੀਆਂ ਪਾਈਆਂ ਜਾਂਦੀਆਂ ਨੇ, ਮਤਲਬ ਪੰਜਾਬੀ 'ਚ ਆਪਾਂ ਕਹਿੰਦੇ ਫੁੱਲ ਪਾਉਣੇ ਆ ਹਨਾ, ਫੁੱਲ ਉੱਧਰ ਪਾਏ ਜਾਂਦੇ ਆ ਸਾਹਮਣੇ। ਆ ਬੋਰਡ ਲੱਗਿਆ ਹੋਇਆ, ਮ੍ਰਿਤਕ ਪ੍ਰਾਣੀ ਦਾ ਨਾਮ ਇੱਧਰ ਦਰਜ ਕਰੋ। ਉੱਧਰ ਸਾਹਮਣੇ ਨਾਮ ਦਰਜ ਕਰਾਏ ਜਾਂਦੇ ਆ, ਜਿਹੜੇ ਮ੍ਰਿਤਕ ਪ੍ਰਾਣੀ ਜਿਨ੍ਹਾਂ ਦੇ ਫੁੱਲ ਪਾਉਣ ਇੱਥੇ ਆਉਂਦੇ ਨੇ ਨਾ, ਜਿਨ੍ਹਾਂ ਦੇ ਫੁੱਲ ਪਾਏ ਜਾਂਦੇ ਆ ਉਹਨਾਂ ਦੇ ਨਾਮ ਇੱਥੇ ਦਰਜ ਕਰਾਏ ਜਾਂਦੇ ਆ।
ਜਿਨ ਗੁਣ ਗਾਵਾਂ ਆਵਈ ਤੈ ਤੇਰੀ ਤਨ ਸੁਣ।
ਹਾਂਜੀ ਸੰਗਤ ਜੀ, ਇੱਧਰ ਬਾਉਲੀ ਸਾਹਿਬ ਆ ਤੇ ਆਹ ਜਿਹੜਾ ਪੁਲ ਤੁਸੀਂ ਦੇਖ ਰਹੇ ਹੋ, ਇਸ ਪੁਲ ਤੋਂ ਇੱਥੇ ਖੜ੍ਹ ਕੇ ਨੀਚੇ ਅਸਥੀਆਂ ਵਹਾਈਆਂ ਜਾਂਦੀਆਂ ਨੇ ਤੇ ਨੀਚੇ ਜਿਹੜਾ ਪਾਣੀ ਚੱਲ ਰਿਹਾ ਉਹ ਹੈਗਾ ਜੀ ਸਤਲੁਜ ਦਰਿਆ। ਗੁਰਦੁਆਰਾ ਸਾਹਿਬ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਆ। ਆਪਾਂ ਆ ਗਏ ਪੁਲ ਤੇ। ਕੁਛ ਜ਼ਰੂਰੀ ਬੇਨਤੀਆਂ ਗੁਰਦੁਆਰਾ ਸਾਹਿਬ ਵੱਲੋਂ ਆ ਵੀ ਜ਼ਰੂਰੀ ਬੇਨਤੀ ਆ, ਪੜ੍ਹ ਲਿਓ ਤੇ ਕਿਰਪਾ ਕਰਕੇ ਧਿਆਨ ਦਿਓ। ਘਾਟ ਵਿੱਚ ਨੰਗੇ ਸਿਰ ਇਸ਼ਨਾਨ ਕਰਨਾ ਸਖਤ ਮਨ੍ਹਾ ਹੈ, ਕਿਰਪਾ ਕਰਕੇ ਇਹਨਾਂ ਗੱਲਾਂ 'ਤੇ ਧਿਆਨ ਦਿਓ ਸੰਗਤ ਜੀ। ਇੱਧਰ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਇੱਧਰ ਵੀ ਪੌੜੀਆਂ ਬਣੀਆਂ ਹੋਈਆਂ, ਸੰਗਤ ਇਸ਼ਨਾਨ ਕਰ ਰਹੀ ਆ, ਅਸਥੀਆਂ ਵਹਾਈਆਂ ਜਾ ਰਹੀਆਂ ਨੇ। ਆਹ ਪੁਲ ਆ ਦੋਸਤੋ, ਸੰਗਤ ਜੀ, ਇਹ ਪੁਲ ਆ ਜੀ ਪੁਰਾਣਾ, ਹੁਣ ਤਾਂ ਖਸਤਾ ਹਾਲਤ ਟੁੱਟ ਚੁੱਕਿਆ ਆ, ਪਰ ਪਹਿਲਾਂ ਇਸ ਤੋਂ ਅਸਥੀਆਂ ਵਹਾਈਆਂ ਜਾਂਦੀਆਂ ਸੀ। ਬਾਉਲੀ ਸਾਹਿਬ ਨੀਚੇ ਦਰਿਆ ਵਗਦਾ ਆ ਤੇ ਇਹ ਬਾਉਲੀ ਉਹ ਆ ਜਿੱਥੋਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਨੇ। ਆਹ ਦੇਖੋ, ਆਹ ਲਿਖਿਆ, ਗੁਰੂ ਪਿਆਰੀ ਸਾਧ ਸੰਗਤ ਜੀ, ਮ੍ਰਿਤਕ ਪ੍ਰਾਣੀ ਦੇ ਅਸਥ ਭੋਗ ਤੋਂ ਪਹਿਲਾਂ ਜਾਂ ਬਾਅਦ ਵਿੱਚ। ਆਪਾਂ ਚੱਲਦੇ ਹਾਂ ਹੁਣ ਨੀਚੇ ਤੇ ਬਾਈ ਹੋਰੀ ਅਸਥੀਆਂ ਜਲ ਪ੍ਰਵਾਹ ਕਰ ਰਹੇ ਨੇ। ਆ ਵੀ ਅਸਥੀਆਂ ਜਲ ਪ੍ਰਵਾਹ ਕਰਤੀਆਂ ਇਹਨਾਂ ਨੇ।
ਪਾਣੀ ਦੀ ਆਵਾਜ਼ ਆ ਰਹੀ ਆ, ਨਾਲ ਨਾਲ ਸੰਗਤ ਦੇ ਬੋਲਣ ਦੀ ਆਵਾਜ਼ ਆ ਰਹੀ ਆ। ਸੰਗਤ ਜੀ, ਆਪਾਂ ਖੜ੍ਹੇ ਹਾਂ ਕੀਰਤਪੁਰ ਸਾਹਿਬ, ਜਿੱਥੇ ਫੁੱਲ ਪਾਉਣ, ਮਤਲਬ ਅਸਥੀਆਂ ਬਹਾਉਣ ਆਉਂਦੇ ਹਾਂ ਆਪਾਂ। ਇੱਥੇ ਅਸਥੀਆਂ ਬਹਾਈਆਂ ਜਾਂਦੀਆਂ ਨੇ ਪਿੱਛੇ ਇਸ ਪੁਲ ਤੋਂ। ਕਿਰਪਾ ਕਰਕੇ ਇੱਕ ਬੇਨਤੀ ਆ, ਪ੍ਰਵਾਨ ਕਰਿਓ ਵੀ ਅਸਥੀਆਂ ਬਹਾ ਰਹੇ ਹਾਂ ਆਪਾਂ ਨਾ, ਤੇ ਅਸਥੀਆਂ ਬਹਾਉਣ ਲੱਗੇ ਜਿਹੜੇ ਕੱਪੜੇ 'ਚ ਆਪਾਂ ਅਸਥੀਆਂ ਲੈ ਕੇ ਆਉਣੇ ਆ ਤੇ ਜਾਂ ਲਿਫਾਫਾ ਹੁੰਦਾ, ਤਾਂ ਕਿਰਪਾ ਕਰਕੇ ਲਿਫਾਫਾ, ਉਹ ਕੱਪੜਾ ਪਾਣੀ 'ਚ ਨਾ ਸੁੱਟਿਆ ਜੇ, ਕਿਉਂਕਿ ਕੱਪੜੇ ਤੇ ਲਿਫਾਫੇ ਇਕੱਠੇ ਹੁੰਦੇ ਰਹਿਣਗੇ, ਉਹ ਪ੍ਰਦੂਸ਼ਣ ਹੋਊਗਾ, ਪਾਣੀ ਖਰਾਬ ਹੋਊਗਾ। ਕਿਰਪਾ ਕਰਕੇ ਬੇਨਤੀ ਪ੍ਰਵਾਨ ਕਰਿਓ ਜੀ। ਹਾਂਜੀ ਦੋਸਤੋ, ਆਪਾਂ ਪਾਰਕਿੰਗ ਆ ਗਏ, ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ, ਇਤਿਹਾਸ ਤੋਂ ਤੁਹਾਨੂੰ ਜਾਣੂ ਕਰਾਤਾ ਆ। ਹੁਣ ਆਪਾਂ ਚੱਲਦੇ ਹਾਂ ਅਨੰਦਪੁਰ ਸਾਹਿਬ। ਜੁੜੇ ਰਹੋ ਨਾਲ, ਸ਼ੁਕਰੀਆ ਬਹੁਤ ਬਹੁਤ।